ਇਹ ਘਰ ਤੁਹਾਡਾ ਬਹੁਤ ਹੀ, ਆਈ ਮੀਨ, ਬੜੇ ਪਲੈਨਿੰਗ ਦੇ ਨਾਲ ਬਣਾਇਆ ਗਿਆ। ਅਸੀਂ ਨਵੀਆਂ-ਨਵੀਆਂ ਕੋਠੀਆਂ ਦੇਖਦੇ ਹਾਂ, ਪਰ ਉਸ ਸਮੇਂ ਦਾ ਬਣਾਇਆ ਇਹ ਘਰ ਅੱਜ ਕਿਸੇ ਵੀ ਮਾਡਲ ਤੋਂ ਘੱਟ ਨਹੀਂ ਹੈਗਾ। ਤੁਸੀਂ ਇਸ ਘਰ ਦੇ ਵਿੱਚ ਰਹਿੰਦੇ ਹੋ?
ਹਾਂਜੀ।
ਜੀ, ਤੁਸੀਂ ਜਾਣੂ ਹੋ ਫਿਲਮ ਆ ਰਹੀ ਹੈ komagata maru ਤੇ, ਕਿ ਤੁਸੀਂ ਜਾਣਦੇ ਹੋ ਕਿ ਫਿਲਮ?
ਹਾਂਜੀ ਹਾਂਜੀ।
ਜੀ, ਕੌਣ ਹੈ ਫਿਲਮ ਦੇ ਵਿੱਚ? ਦੇਖਿਆ ਟ੍ਰੇਲਰ ਵਗੈਰਾ ਤੁਸੀਂ?
ਮੈਡਮ, ਮੈਂ ਤਾਂ ਇਹੀ ਦੇਖਿਆ ਕਿ gurpreet ghuggi ਜੋ ਆ babagurditsingh kamagata maru ਜੀ ਦਾ ਰੋਲ ਅਦਾ ਕਰ ਰਹੇ ਨੇ।
ਜੀ, ਮੈਂ ਜ਼ਰੂਰ ਜਾਣਨਾ ਚਾਹਾਂਗੀ ਕਿ ਉਹਨਾਂ ਦਾ ਜਨਮ ਇੱਥੇ ਹੋਇਆ, ਉਹਨਾਂ ਬਾਰੇ ਕੁਝ ਦੱਸੋ ਜਾਂ ਤੁਹਾਡੇ ਪਿਛਲੇ ਬਜ਼ੁਰਗਾਂ ਬਾਰੇ ਤੁਹਾਨੂੰ ਦੱਸਿਆ ਗਿਆ ਹੋਵੇ, ਕਿਸ ਤਰੀਕੇ ਦਾ ਉਹਨਾਂ ਦਾ ਮਿਜਾਜ਼ ਸੀਗਾ, ਕਿੱਦਾਂ ਘਰ ਦੇ ਵਿੱਚ ਉਹ ਰਹਿੰਦੇ ਸੀਗੇ, ਕਿਸ ਤਰ੍ਹਾਂ ਦਾ ਸੁਭਾਅ ਰੱਖਦੇ ਸੀ, ਸਾਨੂੰ ਜ਼ਰੂਰ ਦੱਸੋ।
ਹਾਂਜੀ। ਬਾਬਾ ਜੀ ਦਾ ਸੁਭਾਅ ਬਹੁਤ ਹੀ, ਉਹ ਨੇਕ ਸੁਭਾਅ ਦੇ ਅਤੇ ਚੰਗੇ ਚਰਨ ਵਾਲੇ ਸੀਗੇ ਅਤੇ ਉਹ ਗੁਰਬਾਣੀ ਬਹੁਤ ਪੜ੍ਹਦੇ ਸੀਗੇ ਅਤੇ ਦੇਸ਼ ਦੀ ਸੇਵਾ ਕਰਦੇ ਸੀ ਬਹੁਤ ਜ਼ਿਆਦਾ। ਅਤੇ ਉਹਨਾਂ ਨੇ ਇੱਕ ਗੁਰੂ ਨਾਨਕ ਨਾਮ ਜਹਾਜ਼ ਜਿਹੜਾ ਸੀਗਾ, ਉਹ ਗੁਰੂ ਨਾਨਕ ਜਿਹੜਾ ਜਹਾਜ਼ ਉਹਨਾਂ ਨੇ ਲਿਆ ਸੀਗਾ, ਉਸ ਨੂੰ ਉਹ ਕੈਨੇਡਾ ਲੈ ਕੇ ਜਾ ਰਿਹਾ ਸੀ, ਜਿਸ ਦੇ ਉੱਪਰ ਉਹਨਾਂ ਨੇ ਗੋਰਿਆਂ ਨੇ ਬਹੁਤ ਗੋਲੀਆਂ ਚਲਾਈਆਂ ਅਤੇ ਕਾਫੀ ਚਿਰ ਤੱਕ ਉਹਨਾਂ ਦਾ ਜਿਹੜਾ ਜਹਾਜ਼ ਸੀ ਉਹ ਸਮੁੰਦਰ ਵਿੱਚ ਹੀ ਰਿਹਾ।
ਜੀ।
ਹਾਂਜੀ।
ਬਿਲਕੁਲ ਸਹੀ ਗੱਲ ਹੈ। ਇਸ ਗੱਲ ਨੂੰ ਤਾਂ ਅਸੀਂ ਫਿਲਮ ਦੇ ਵਿੱਚ ਵੀ ਵੇਖਾਂਗੇ। ਮੈਂ ਜਾਣਨਾ ਚਾਹਾਂਗੀ, ਕਿਉਂਕਿ ਮੈਂ ਉਹਨਾਂ ਦੇ ਘਰ ਆਈ ਹੋਈ ਹਾਂ, ਸੋ ਉਹਨਾਂ ਦੇ ਨਾਲ ਉਹ ਗੱਲਾਂ ਸੁਣਨੀਆਂ ਜੋ ਸ਼ਾਇਦ ਫਿਲਮ ਦੇ ਵਿੱਚ ਜਾਂ ਕਿਤਾਬਾਂ ਦੇ ਵਿੱਚ ਅਸੀਂ ਨਹੀਂ ਵੇਖ ਪਾਵਾਂਗੇ ਜਾਂ ਪਾਈ ਹੋਣਗੀਆਂ ਹੁਣ ਤੱਕ। ਪਹਿਲੇ ਤਾਂ ਮੈਂ ਇਹ ਜਾਣਨਾ ਚਾਹਾਂਗੀ ਕਿ ਜਦੋਂ ਵੀ ਅਸੀਂ ਅੱਗੇ ਅੱਗੇ ਸਮੇਂ ਦੇ ਨਾਲ ਵੱਧਦੇ ਹਾਂ, ਸਭ ਤੋਂ ਪਹਿਲੇ ਘਰ ਦਾ ਢਾਂਚਾ ਬਦਲਿਆ ਜਾਂਦਾ, ਪਰ ਇਹ ਘਰ ਹੂ ਬਹੂ ਉਸੇ ਤਰੀਕੇ ਨਾਲ ਉੱਦਾਂ ਦੇ ਹੀ ਦਰਵਾਜ਼ੇ ਰੱਖੇ ਗਏ ਨੇ, ਉੱਦਾਂ ਦੀ ਹੀ ਪੌੜੀਆਂ ਨੇ।
ਹਾਂਜੀ। ਹਾਂਜੀ। ਹਾਂਜੀ।
ਮੈਂ ਜ਼ਰੂਰ ਚਾਹਾਂਗੀ ਤੁਸੀਂ ਦੱਸੋ ਕਿ ਕੀ ਉਹਨਾਂ ਦੇ ਅਹਿਸਾਸ ਨੂੰ ਬਰਕਰਾਰ ਰੱਖਣ ਲਈ ਇਸ ਦੇ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ?
ਹਾਂਜੀ। ਹਾਂਜੀ, ਸਾਡੇ ਤਾਈ ਜੀ ਦਲਬੀਰ ਕੌਰ ਜਿਹੜੇ ਸੀਗੇ, ਉਹ ਉਹਨਾਂ ਦੇ ਬਹੁਤ ਹੀ ਵਿਚਾਰਾਂ ਨੂੰ ਜਾਣਦੇ ਸੀਗੇ। ਇਸ ਕਰਕੇ ਅਸੀਂ ਤਾਂ ਨਵੀਂ ਪੀੜ੍ਹੀ ਵਾਲੇ ਨਹੀਂ ਉਹਨਾਂ ਨੂੰ ਇੰਨਾ ਜਾਣਦੇ, ਅਤੇ ਉਹ ਸਮੇਂ ਦੇ ਨਾਲ ਨਾਲ ਸਰਕਾਰਾਂ ਦੇ ਨਾਲ ਅਤੇ ਹੋਰ ਪੰਜਾਬੀ ਯੂਨੀਵਰਸਿਟੀਆਂ ਦੇ ਨਾਲ ਕਾਫੀ ਸੰਬੰਧ ਰੱਖਦੇ ਸਨ, ਜਿਹੜੇ ਕਿ ਇੱਥੇ ਪ੍ਰੋਫੈਸਰ ਅਤੇ ਹੋਰ ਕਾਫੀ ਲੋਕਾਂ ਨੂੰ ਬਾਪੂ ਜੀ ਬਾਰੇ ਬਹੁਤ ਜਾਣਕਾਰੀ ਸੀ, ਅਤੇ ਜੋ ਕਿ ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਦੀ ਕੋਈ ਸੋਚ ਨੂੰ ਡੂੰਘਾਈ ਨਾਲ ਨਹੀਂ ਲਿਆ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੇ ਪਿੰਡ ਦੀ ਅਤੇ ਉਹਨਾਂ ਦੇ ਬਾਰੇ ਕੋਈ ਲਾਇਬ੍ਰੇਰੀ ਜਾਂ ਕਾਫੀ ਉਹਨਾਂ ਨੂੰ ਉਜਾਗਰ ਕੀਤਾ ਜਾਵੇ ਅਤੇ ਸਾਡੇ ਪਿੰਡ ਨੂੰ ਇੱਕ ਨਮੂਨੇ ਦਾ ਦਰਜਾ ਦਿੱਤਾ ਜਾਵੇ।
ਜੀ ਜੀ ਬਿਲਕੁਲ। ਮੈਨੂੰ ਇਸ ਘਰ ਦੇ ਵਿੱਚ ਆ ਕੇ ਪਤਾ ਨਹੀਂ ਕਿਉਂ ਇੱਦਾਂ ਲੱਗ ਰਿਹਾ ਕਿ ਹਰ ਕੰਧ ਉਹਨਾਂ ਦਾ ਉਹਨਾਂ ਦੀ ਹਾਮੀ ਭਰਵਾ ਰਹੀ ਹੈ, ਹੈ ਨਾ, ਉਹਨਾਂ ਦੇ ਅਹਿਸਾਸ ਹੈਗਾ ਹਰ ਇੱਟ ਦੇ ਉੱਤੇ, ਕਿਉਂਕਿ ਸਾਰਾ ਕੁਝ ਪੁਰਾਣਾ ਹੀ ਹੈ। ਮੈਂ ਇੱਕ ਗੱਲ ਜ਼ਰੂਰ ਪੁੱਛਣੀ ਚਾਹਾਂਗੀ, ਘਰ ਦੇ ਵਿੱਚ ਇਹ ਚੀਜ਼ ਮੈਂ ਪਹਿਲੀ ਵਾਰੀ ਦੇਖੀ ਹੈ, ਇਹ ਕੋਈ ਲੌਬੀ ਜਾਂ ਬਾਲਕਨੀ ਤਾਂ ਨਹੀਂ ਸਾਊਂਡ ਕਰ ਰਹੀ ਹੈ ਨਾ, ਕਿਉਂਕਿ ਅੱਜ ਦੀ ਜਨਰੇਸ਼ਨ ਨੂੰ ਨਹੀਂ ਪਤਾ।
ਹਾਂਜੀ। ਹਾਂਜੀ।
ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੀ, ਇਹ ਢਾਂਚਾ, ਇਹ ਨਕਸ਼ਾ ਜਿਹੜਾ ਉਹਨਾਂ ਵੱਲੋਂ ਤਿਆਰ ਕੀਤਾ ਗਿਆ ਸੀ?
ਹਾਂਜੀ। ਹਾਂਜੀ ਹਾਂਜੀ।
ਇਹ ਇਹ
ਇਸ ਹਾਂਜੀ, ਇਹ ਇਮਾਰਤ ਮੈਡਮ ਸੌ ਸਾਲ ਤੋਂ ਵੱਧ ਪੁਰਾਣੀ ਹੈ ਅਤੇ ਅਸੀਂ ਇਸ ਨੂੰ ਬੜੀ ਡੂੰਘਾਈ ਦੇ ਨਾਲ ਇਹਨੂੰ ਬਰਕਰਾਰ ਰੱਖਦੇ ਹਾਂ ਤਾਂ ਕਿ ਇਹ ਜਿਉਂਦੀ ਜਾਗਦੀ ਰਹੇ।
ਜੀ, ਅ, ਪਰ ਅ, ਕੀ ਇਸ ਇਹ ਇਹ ਜਿਹੜਾ ਖਾਸ ਢਾਂਚਾ, ਇਸ ਦੀ ਵਜ੍ਹਾ ਹੈ, ਇਹ ਇਦਾਂ ਕਿਉਂ ਬਣਾਇਆ ਗਿਆ ਹੈ?
ਇਹ ਮੈਡਮ ਪੁਰਾਤਨ ਜਿਸ ਤਰ੍ਹਾਂ ਕਿ ਰਾਜੇ ਮਹਾਰਾਜੇ ਜਾਂ ਕੋਈ ਹੋਰ ਅਹਿਲਕਾਰ ਬੰਦੇ ਸੀ, ਉਹ ਇੱਥੇ ਬੈਠ ਕੇ ਆਪਣੀ ਗੱਲਬਾਤ ਨੂੰ ਕਰਦੇ ਸੀ।
ਅ, ਜੀ।
ਹਾਂਜੀ।
ਸੋ ਅੱਜ ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਮ ਇੱਕ ਵਾਰ ਫਿਰ ਤੋਂ ਸਰਚ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਦਾ, ਕਿਉਂਕਿ ਜ਼ਮਾਨਾ ਔਰ ਫਿਲਮ ਆਉਣ ਤੋਂ ਬਾਅਦ ਹਰ ਕੋਈ ਜਾਣਨਾ ਚਾਹੁੰਦਾ ਹੈ ਕਿ ਆਖਿਰ baba gurdit singh ji ਦੀ ਕਹਾਣੀ ਕੀ ਸੀ, ਜ਼ਿੰਦਗੀ ਕੀ ਸੀ।
ਹਾਂਜੀ।
ਤੁਸੀਂ ਉਸ ਦੇ ਬਾਰੇ ਸਾਨੂੰ ਜਾਣੂ ਕਰਵਾਇਆ, ਮੈਂ ਬਹੁਤ ਤੁਹਾਡੀ ਧੰਨਵਾਦੀ ਹਾਂ, ਬਹੁਤ ਸ਼ੁਕਰਗੁਜ਼ਾਰ ਹਾਂ।
Thank thank you ਜੀ।
ਕੀ ਕਹਿਣਾ ਚਾਹੋਗੇ ਉਹਨਾਂ ਦੀ ਜ਼ਿੰਦਗੀ ਤੇ ਫਿਲਮ ਆਖਿਰਕਾਰ ਅ, ਸਭ ਨੂੰ ਦੇਖਣ ਨੂੰ ਮਿਲੇਗੀ, ਇਤਿਹਾਸ ਇੱਕ ਵਾਰ ਸਾਹਮਣੇ ਆਏਗਾ ਸਾਰਿਆਂ ਦੇ ਸਿਨੇਮਾ ਦੇ ਥਰੂ?
ਹਾਂਜੀ, ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਕਿ ਜੋ ਬਾਬਾ ਜੀ ਦਾ ਇਤਿਹਾਸ ਹੈ, ਉਸ ਨੂੰ ਸਾਰੇ ਪੂਰੀ ਦੁਨੀਆ ਦੇ ਵਿੱਚ ਉਜਾਗਰ ਕੀਤਾ ਜਾਣਾ ਚਾਹੀਦਾ ਹੈ। ਜਿਸ ਤਰ੍ਹਾਂ ਕਿ ਕੈਨੇਡਾ ਸਰਕਾਰ ਨੇ ਪਾਰਟੀ ਪਾਰਲੀਮੈਂਟ ਦੇ ਵਿੱਚ ਗੋਰਿਆਂ ਵੱਲੋਂ ਕੀਤੀਆਂ ਗਈਆਂ ਵਧੀਕੀਆਂ ਦੀ ਮਾਫੀ ਮੰਗੀ ਗਈ ਸੀ, ਇਸੇ ਹੀ ਤਰ੍ਹਾਂ ਅਸੀਂ ਚਾਹੁੰਦੇ ਹਾਂ ਕਿ ਸਾਡੀ ਪੰਜਾਬ ਸਰਕਾਰ ਵੀ ਇਸ ਨੂੰ ਵਧੀਆ ਤਰ੍ਹਾਂ ਢੰਗ ਨਾਲ ਲੋਕਾਂ ਦੇ ਸਾਹਮਣੇ ਉਜਾਗਰ ਕੀਤਾ ਜਾਵੇ।